ਖਾਂ ਬੰਦ ਕਰ ਲੋ ਤੇ ਦਰਬਾਰ ਸਾਹਿਬ ਪਹੁੰਚੋ ਜੀ ਦਰਬਾਰ ਸਾਹਿਬ ਤੁਸੀਂ ਬੇਰੀ ਸਾਹਿਬ ਕੋਲ ਖਲੋਤੇ ਹੋ ਬਾਬਾ ਬੁੱਢਾ ਸਾਹਿਬ ਬਾਬਾ ਬੁੱਢਾ ਜੀ ਜਿੱਥੇ ਬੈਠਿਆ ਕਰਦੇ ਸੀਗੇ ਤੇ ਮਹਾਰਾਜ ਦੇ ਰੂਪ ਆ ਰਿਹਾ ਹੈ ਜੀ ਦਰਬਾਰ ਦੇ ਵਿੱਚ ਐਂਟਰੀ ਹੋ ਰਹੀ ਹੈ ਜੀ ਮਹਾਰਾਜ ਦੀ ਅੱਗੇ ਇੱਕ ਸਾਜ ਪਲੇ ਹੁੰਦਾ ਜਿਹਦਾ ਨਾਮ ਨਰਸੰਗ ਹੈ ਕੁਛ ਇਸ ਤਰੀਕੇ ਨਾਲ ਦਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਲਾਬੇ ਬਾਬਾ ਜੇ ਬਾਬਾ ਕਹਿੰਦੇ ਸੀ ਕਿ ਦਜਲ ਸਰਕਾਰ ਤੀਵੀ ਕੋ ਜਾਣਾ ਬਾ ਆਪਣਾ ਸਾਹ ਛੱਡ ਕਾਲਣਾ ਕਲਾਬੇ ਬਾਬਾ ਉਹਦਾ ਫਿਰ ਸੁਣੋ ਟੰਗ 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 ਕਿਆ ਬਾਤ ਹੈ ਜੀ ਮੈਨੂੰ ਲੱਗਦਾ ਕਿਸੇ ਸਟੇਜ ਤੇ ਅਗਰ ਤੁਹਾਨੂੰ ਲੈ ਜਾਈਏ ਉਥੇ ਸਾਜਾਂ ਦੀ ਲੋੜ ਨਹੀਂ ਸਿੰਗਰ ਦੇ ਨਾਲ ਤੁਸੀਂ ਆਪ ਹੀ ਇਹ ਸਾਰੇ ਰੋਲ ਜਿਹੜੇ ਨੇ ਪਲੇ ਕਰ ਦਿੰਦੇ ਨੇ ਹਨਾ ਸਤਿ ਸ਼੍ਰੀ ਅਕਾਲ ਤੁਸੀਂ ਜੁੜਿਓ ਸਰੁਖਾਬ ਮੀਡੀਆ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ कौर ਕਈ ਵਾਰ ਕਿਸੇ ਦੇ ਬੋਲੇ ਹੋਏ ਸ਼ਬਦ ਤੇ ਕਿਸੇ ਦੀ ਆਵਾਜ਼ ਜਿਹੜੀ ਹੈ ਰੂਹ ਤੱਕ ਪਹੁੰਚ ਜਾਂਦੀ ਹੈ ਤਾਂ ਜਦੋਂ ਉਹ ਆਵਾਜ਼ ਰੂਹ ਤੱਕ ਪਹੁੰਚਦੀ ਹੈ ਉਹ ਕਹੇਗੇ ਸ਼ਬਦ ਰੂਹ ਤੱਕ ਪਹੁੰਚਦੇ ਨੇ ਤਾਂ ਬੰਦੇ ਦਾ ਰੋਮ ਰੋਮ ਖੜ ਜਾਂਦਾ ਅਜਿਹੀ ਇੱਕ ਗੁਰਸਿੱਖ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਹੀ ਜ਼ਿਆਦਾ ਵਾਇਰਲ ਹੋਈ ਸੀ ਜਦੇ ਵਿੱਚ ਉਹਨਾਂ ਨੇ ਨਰ ਸਿੰਘੇ ਦੀ ਆਵਾਜ਼ ਆਪਣੇ ਮੂੰਹ ਚੋਂ ਕੱਢੀ ਸੀ ਔਰ ਇਹ ਆਵਾਜ਼ ਉਹ ਆਵਾਜ਼ ਸੀ ਕਿ ਜਦੋਂ ਤੁਸੀਂ ਅੱਖਾਂ ਬੰਦ ਕਰਦੇ ਹੋ ਤਾਂ ਸਾਖਸ਼ਾਤ ਅੰਮ੍ਰਿਤ ਵੇਲੇ ਦੇ ਤੁਹਾਨੂੰ ਹਰਮੰਦਰ ਸਾਹਿਬ ਦੇ ਜਿਹੜੇ ਦਰਸ਼ਨ ਨੇ ਸਾਖਸ਼ਾਤ ਹੁੰਦੇ ਨੇ ਜੇਕਰ ਅੱਖਾਂ ਬੰਦ ਕਰਕੇ ਤੁਸੀਂ ਉਸ ਆਵਾਜ਼ ਨੂੰ ਸੁਣਦੇ ਹੋ ਤਾਂ ਸਾਡੇ ਨਾਲ ਜ਼ੁਰਾਵਰ ਸਿੰਘ ਮੌਜੂਦ ਨੇ ਜਿਨ੍ਹਾਂ ਦੀ ਆਵਾਜ਼ ਸੀ ਜਿਨ੍ਹਾਂ ਦੀ ਉਹ ਵੀਡੀਓ ਸੀ ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਚਾਹਨੀ ਕਿ ਇਸ ਇੰਟਰਵਿਊ ਦੀ ਸ਼ੁਰੂਆਤ ਜਿਹੜੀ ਹੈ ਇਹ ਉਸੇ ਨਰਸਿੰਘੇ ਦੀ ਆਵਾਜ਼ ਨਾਲ ਹੋਵੇ ਤਾ ਜੋ ਸਾਡੀ ਜਿਹੜੀ ਵੀ ਦਰਸ਼ਕ ਸਾਨੂੰ ਦੇਖ ਰਹੇ ਨੇ ਉਹ ਆਨੰਦ ਮਾਨਸਣ ਉਸ ਆਵਾਜ਼ ਦਾ ਜਿਹੜੀ ਹਰ ਇੱਕ ਸੁਣਨ ਨੂੰ ਬਤਾਵ ਬਿਲਕੁਲ ਜੀ ਬਿਲਕੁਲ ਤੇ ਸੰਗਤ ਜੀ ਅੱਖਾਂ ਬੰਦ ਕਰ ਲਓ ਤੇ ਦਰਬਾਰ ਸਾਹਿਬ ਪਹੁੰਚ ਜੀ ਪਹਿਲਾਂ ਅਸੀਂ ਬੇਨਤੀ ਲਾਉਂਦੇ ਆ ਜੀ ਧੰਗੋ ਰਾਮਦਾਸ ਰੱਖੀ ਗਰੀਬ ਦੀ ਇਲਾਜ ਨਾ ਕਰੀ ਕਿਸੇ ਦਾ ਮੁਤਾਜ ਦਰਬਾਰ ਸਾਹਿਬ ਤੁਸੀਂ ਬੇਰੀ ਸਾਹਿਬ ਕੋਲ ਖਲੋਤੇ ਹੋ ਬਾਬਾ ਬੁੱਢਾ ਸਾਹਿਬ ਬਾਬਾ ਬੁੱਢਾ ਜੀ ਜਿੱਥੇ ਬੈਠਿਆ ਕਰਦੇ ਸੀਗੇ ਤੇ ਮਹਾਰਾਜ ਦਾ ਸਰੂਪ ਆ ਰਿਹਾ ਜੀ ਦਰਬਾਰ ਦੇ ਵਿੱਚ ਐਂਟਰੀ ਹੋ ਰਹੀ ਹੈ ਜੀ ਮਹਾਰਾਜ ਦੀ ਅੱਗੇ ਇੱਕ ਸਾਜ ਪਲੇ ਹੁੰਦਾ ਜਿਹਦਾ ਨਾਮ ਨਰਸਿੰਘ ਹੈ ਕੁਝ ਇਸ ਤਰੀਕੇ ਨਾਲ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿ ਹੈ ਗੁਰੂ ਸਾਹਿਬ ਜੀ ਵਾਹਿ ਹੈ ਗੁਰੂ ਜੀ ਦਾ ਖਾਲਸਾ ਵਾਹਿ ਹੈ ਗੁਰਜੀ ਕੀ ਫਤਿਹ ਤੈਨੂੰ ਮੈਨੂੰ ਲੱਗਦਾ ਹੈ ਜਿੰਨੇ ਵੀ ਸਾਡੇ ਦਰਸ਼ਕ ਨੇ ਉਹਨਾਂ ਨੇ ਇਹ ਆਵਾਜ਼ ਅੱਖਾਂ ਬੰਦ ਕਰਕੇ ਜ਼ਰੂਰ ਸੁਣੀ ਹੋਵੇਗੀ ਤਾਂ ਸਭ ਤੋਂ ਪਹਿਲਾਂ ਇਹ ਵੀਡੀਓ ਦਾ ਸਬੱਬ ਕਿਵੇਂ ਬਣ ਗਿਆ ਕਿ ਅਚਾਨਕ ਤੁਸੀਂ ਟ੍ਰੇਨ ਦੇ ਵਿੱਚ ਸਫਰ ਕਰ ਰਹੇ ਹੋ ਤਾਂ ਵੀਡੀਓ ਬਣ ਗਈ ਮਿਲੀਅਨਸ ਵਿੱਚ ਇਹ ਵੀਡੀਓ ਛਾ ਗਈ ਲੋਕਾਂ ਨੇ ਨਹੀਂ ਪਸੰਦ ਕੀਤੀ ਇਹ ਵੀਡੀਓ ਬਣੀ ਕਿੱਦਾਂ ਸਭ ਤੋਂ ਪਹਿਲਾਂ ਇਹ ਦੱਸੋ ਸਾਡੇ ਛੋਟੀ ਜੀ ਗੱਲ ਦੱਸਦਾ ਹੈ ਸਾਡੇ ਦੋਸਤਾਂ ਦੇ ਵਿੱਚ ਵਿਚਾਰ ਹੋਈ ਕਿ ਅਸਾਮ ਇੱਕ ਐਸੀ ਧਰਤੀ ਆ ਜਿਹੜੀ ਬੈਲਾ ਨਾ ਬੜੇ ਉੱਥੇ ਜਾਦੂਗਰ ਰਹਿੰਦੇ ਹੁੰਦੇ ਸੀਗੇ ਤੇ ਉੱਥੇ ਉੱਥ ਦੇ ਰਾਜੇ ਤੰਗ ਹੋ ਗਏ ਸੀ ਹਨ ਗੁਰਤੇਗ ਬਾਦਰ ਮਹਾਰਾਜ ਸਾਹਿਬ ਨੂੰ ਬੁਲਾਇਆ ਤੇ ਉੱਥੇ ਕਲਗੀਧਰ ਬਾਦਸ਼ਾਹ ਵੀ ਆਏ ਗੁਰਨਾਨਕ ਸਾਹਿਬ ਵੀ ਇੱਕ ਸਮਾਂ ਚ ਆਏ ਤੇ ਉਹ ਬੜੀ ਮਤਲਬ ਕਿ ਹਿਸਟੋਰੀਕਲ ਜਗਾਇਆ ਉੱਥੇ ਗੁਰਦੁਆਮ ਕਾਫੀ ਬਣੇ ਗੁਰਦੁਆਰਾ ਸਾਹਿਬ ਕਾਫੀ ਅਸੀਂ ਪਹੁੰਚ ਗਏ ਅਸੀਂ ਸਾਰਿਆਂ ਦਰਸ਼ਨ ਕੀਤੇ ਜਦੋਂ ਵਾਪਸੀ ਤੇ ਆ ਰਹੇ ਸੀਗੇ ਤੇ ਪੂਰੀ ਟ੍ਰੇਨ ਦੇ ਵਿੱਚ ਕਾਫੀ ਡੱਬੇ ਜਿਹੜੇ ਆਪਣੇ ਸੰਗਤ ਦੇ ਸੀਗੇ ਅਸੀਂ ਬੈਠੇ ਹੋਏ ਤੇ ਕੀਰਤਨ ਚੱਲਿਆ ਤੇ ਉਸ ਤੋਂ ਬਾਅਦ ਥੋੜਾ ਜਿਹਾ ਨਾ ਟਾਈਮ ਵਿੱਚ ਸੀਗਾ ਗੈਪ ਸੀ ਸਾਡੇ ਦੋਸਤ ਕਹਿੰਦੇ ਕਹਿੰਦੇ ਭਾਈ ਇਹ ਜੀ ਸਿੰਘ ਜਿਹੜਾ ਨਾ ਇਹ ਥੀਏਟਰ ਵੀ ਕਰਦਾ ਤੇ ਵਾਜਾ ਕੱਢਦਾ ਤਰ੍ਹਾਂ ਤਰ੍ਹਾਂ ਦੇ ਹੋफी ਬਹਿ ਗਿਆ ਤੁਹਾਡਾ ਭਲਾ ਜੀ ਮੈਂ ਤਾਂ ਛੁਪ ਰਿਹਾ ਸੀਗਾ ਇਹਨਾਂ ਨੂੰ ਬੇਪਤਾ ਚੱਲ ਪਿਆ ਤੇ ਉਹਨਾਂ ਨੇ ਅੱਗੇ ਕੀਤਾ ਤੇ ਉਦੋਂ ਫਿਰ ਇੱਕ ਮਾਹਪੁਰ ਸੀਗੇ ਫਗਵਾੜੇ ਤੋਂ ਉਹਨਾਂ ਨੇ ਕਹਿਆ ਕਹਿੰਦਾ ਕੋਈ ਨਾ ਕੋਈ ਨੀ ਕੱਢ ਸ਼ਰਮਾਨਾ ਤੇ ਉਹਨਾਂ ਨੂੰ ਵੇਖ ਕੇ ਫਿਰ ਦਰਬਾਰ ਸਾਹਿਬ ਦੀ ਯਾਦ ਆਈ ਤੇ ਸੰਗਤ ਇੱਕ ਆਰਟਿਸਟ ਅਸੀਂ ਹੈਗੇ ਛੋਟੇ ਜੀ ਤੇ ਆਰਟਿਸਟ ਦਾ ਫਰਜ਼ ਹੁੰਦਾ ਕਿ ਜੇ ਪਬਲਿਕ ਨੇ ਡਿਮਾਂਡ ਕਰਤੀ ਹੈ ਤੇ ਤੁਸੀਂ ਉਹਨਾਂ ਦਾ ਮਨ ਪਰਚਾਵਾ ਕਰ ਦੋ ਤੇ ਇਹਦੇ ਕਰਤਾ ਉਸ ਵੀਡੀਓ ਨੇ ਮਤਲਬ ਬਹੁਤ ਤੁਹਾਨੂੰ ਮਤਲਬ ਮਾਨ ਬਹੁਤ ਦਿੱਤਾ ਹਨਾ ਉਸ ਵੀਡੀਓ ਤੋਂ ਬਾਅਦ ਕੋਈ ਅਜਿਹੇ ਸ਼ਬਦ ਜਿਹੜੇ ਲੋਕਾਂ ਨੇ ਤੁਹਾਡੇ ਲਈ ਕਹਿ ਹੋਣ ਤੇ ਤੁਹਾਨੂੰ ਬੜਾ ਸਕੂਨ ਮਿਲਿਆ ਹੋਵੇ ਉਹ ਸ਼ਬਦ ਸੁਣਨ ਤੋਂ ਬਾਅਦ ਕੋਈ ਯਾਦ ਹੈ ਕੋਈ ਇਹੋ ਜਿਹਾ ਕਮੈਂਟ ਜਾਂ ਕੋਈ ਇਹੋ ਜਿਹਾ ਮਤਲਬ ਕਿਸੇ ਵੱਲੋਂ ਕੰਪਲੀਮੈਂਟ ਦਿੱਤਾ ਗਿਆ ਹੋਵੇ ਹਜ਼ਾਰਾਂ ਹੀ ਕਮੈਂਟ ਪੋਜ਼ਿਟਿਵ ਉਸ ਤੋਂ ਪਹਿਲਾਂ ਅਸੀਂ ਚਰਚਾ ਕਰਦੇ ਹੁੰਦੇ ਸੀ ਥੀਡਰ ਵਾਲੇ ਬੈ ਕੇ ਵੀ ਇੱਕ ਨਾਟਕ ਬਣਾਣਾ ਸੋਸ਼ਲ ਮੀਡੀਆ ਦੇ ਉੱਤੇ ਕਿ ਲੋਪ ਨਾ ਨੈਗੇਟਿਵ ਬੜੇ ਹੋ ਗਿਆ ਤੇ ਇਹ ਦਾਸ ਦੀ ਵੀਡੀਓ ਵਾਇਰਲ ਹੋਈ ਇੱਕ ਨਹੀਂ ਦੋ ਨਹੀਂ ਤਿੰਨ ਨਹੀਂ ਲੱਗਾ 15 16 17 ਮਿਲੀਅਨ ਮਿਲਾਦਾ ਇਹਦੇ ਵੀਊ ਹੋਏ ਨੇ ਜੇ ਤੁਸੀਂ ਇਕੱਠੀ ਮਿਲਾ ਕੇ ਦੇਖੋ ਤੇ ਜ਼ਿਆਦਾ ਹੀ ਹੋਏ ਹੋਣੇ ਮਹਰਾਨ ਨੇ ਗਏ ਨੇ ਹਜ਼ਾਰਾਂ ਹੀ ਮੈਸੇजेस ਔਰ ਹਜ਼ਾਰਾਂ ਦੇ ਹਜ਼ਾਰਾਂ ਹੀ ਪੋਜ਼ਿਟਿਵ ਇੱਕ ਦੋ ਨੈਗੇਟਿਵ ਸੀਗੇ ਉਹਦੇ ਵੱਲ ਧਿਆਨ ਨਹੀਂ ਜਾਂਦਾ ਹੈਨਾ ਕਿਉਂਕਿ ਇੱਕ ਕਲਾਕਾਰ ਨੂੰ ਨਾ ਪੋਜ਼ਿਟਿਵਿਟੀ ਵਾਲੇ ਪਾਸੇ ਨੂੰ ਜਾਣਾ ਚਾਹੀਦਾ ਹੈ ਤੇ ਸੰਗਤ ਦੇ ਇੰਨੇ ਮੈਸੇਜ ਔਰ ਸਾਰਿਆਂ ਦੇ ਵਿੱਚ ਜਿਉਂਦਾ ਰੈਪ ਉੱਤੇ ਜਵਾਨੀਆਂ ਮਾਣ ਇੰਨੀ ਕਲਾ ਦਿੱਤੀ ਮਹਾਰਾ ਨੇ ਮਹਾਰਾਏ ਹੋਰ ਦਵੇ ਇੰਨਾ ਪ੍ਰੇਰਿਤ ਕੀਤਾ ਉਹਨਾਂ ਨੇ ਤੇ ਉਹ ਬlesingਸ ਕੰਮ ਕਰਦੀਆਂ ਤੇ ਮੈਂ ਬੜਾ ਖੁਸ਼ ਨਸੀਬ ਹਾਂ ਤੁਸੀਂ ਮੈਨੂੰ ਇੰਨੀਆਂ ਬlesingਸ ਦਿੱਤੀਆਂ ਅੱਜ ਮਿਲਦਾ ਉਸ ਵੀਡੀਓ ਨੂੰ ਸਾਲ ਤੋਂ ਉੱਪਰ ਉਹ ਚੱਲਿਆ ਹਜੇ ਤੱਕ ਉਹ ਵਾਇਰਲ ਹੋਈ ਜਾਂਦੀ ਹੈ ਤੇ ਮੈਂ ਸਰਖਾਬ ਟੀਵੀ ਐਕਚੁਅਲ ਜਨਾ ਮਨਪ੍ਰੀਤ ਮੈਮ ਅਸੀਂ ਬੜੇ ਐਕਸਾਈਟਿਡ ਹੋ ਕੇ ਸਰਖਾਬ ਟੀਵੀ ਦੇਖਦੇ ਹੁੰਦੇ ਸੀ ਤੇ ਕੀਰਤਨ ਤੇ ਹੋਰ ਇਹਦੇ ਵਿੱਚ ਨਾ ਕਾਫੀ ਪ੍ਰੋਗਰਾਮਸ ਜਿਹੜੇ ਲੀਕੇ ਜਾਂਦੇ ਬੱਚਿਆਂ ਲਈ ਹੋਰਾਂ ਲਈ ਤੇ ਅਸੀਂ ਦੇਖਣਾ ਇਸ ਉਹ ਦਿਨ ਇੱਕ ਦਿਨ ਹੀ ਜਾਵਾਂਗੇ ਇੱਥੇ ਤਿਆਜੇ ਮੈਨੂੰ ਬੜੀ ਖੁਸ਼ੀ ਆ ਕਿ ਸੰਗਤ ਦੇ ਆਸ਼ੀਰਵਾਦ ਸਦਕਾ ਅੱਜ ਆਪ ਜੀ ਇੰਟਰਵਿਊ ਲੈਣ ਆਏ ਹੋ ਸਰਖਾਵ ਟੀਵੀ ਵੱਲੋਂ ਅੱਛਾ ਜ਼ੁਰਾਵਰ ਜੀ ਥੀਏਟਰ ਦੀ ਗੱਲ ਕਰੀਏ ਥੀਏਟਰ ਆਰਟਿਸਟ ਹੋ ਤੁਸੀਂ ਹਨਾ ਥੀਏਟਰ ਵੱਲ ਦਾ ਰੁਝਾਨ ਕਿਵੇਂ ਫਿਰ ਤੁਹਾਡਾ ਬਣਿਆ ਕਦੋਂ ਤੁਸੀਂ ਥੀਏਟਰ ਦੇ ਵਿੱਚ ਪੈਰ ਰੱਖਿਆ ਕਿਹਨਾਂ ਕੋਲੋਂ ਸਿੱਖਿਆ ਕਿਵੇਂ ਸਿੱਖਿਆ ਕੀ ਜਰਨੀ ਰਹੀ ਹੈ ਕਿਸੇ ਨੂੰ ਵੇਖ ਕੇ ਮੈਂ ਨਾਨ ਮੈਡੀਕਲ ਰੱਖ ਲਈ ਮਨ ਨਹੀਂ ਲੱਗਣਾ ਤੇ ਮਨ ਜਿਹੜਾ ਨਾ ਕਲਾ ਵਾਲੇ ਪਾਸੇ ਨੂੰ ਜਾਂਦਾ ਹੀ ਸ਼ੁਰੂ ਤੋਂ ਟੀਚਰ ਆਏ ਖਾਲਸਾ ਕਾਲਜ ਵਿੱਚ ਪੜੇ ਹਾਂ ਉੱਥੇ ਤੇ ਕ੍ਰਾਂਤੀਪਾਲ ਸਿੰਘ ਸਰ ਜੀ ਨੇ ਦੇਖਿਆ ਪਹਿਲੀ ਵਾਰੀ ਸਾਡੇ ਗੁਲਜ਼ਾਰ ਸਰ ਹੁੰਦੇ ਸੀਗੇ ਉਹਨਾਂ ਨੇ ਮੇਰੀ ਐਂਟਰੀ ਪਾਈ ਤੇ ਬੜਾ ਇੰਟਰਸਟਿੰਗ ਕਿੱਸਾ ਜਦੋਂ ਮੈਂ ਥੀਏਟਰ ਜੁਆਇਨ ਕੀਤਾ ਪਹਿਲਾਂ ਤਾਂ ਉਹਨਾਂ ਨੇ ਕਿਹਾ ਭਾਈ ਇਹ ਸਰਦਾਰ ਬੰਦਾ ਏ ਔਖਾਏ ਕੈਰੇਕਟਰ ਕਿੱਦਾਂ ਕਰੇਗਾ ਫਿਰ ਮੈਂ ਘਟੋ ਘਟ 6-7 ਦਿਨ ਜਾਂਦਾ ਰਹਾ ਮੈਂ ਸ਼ੀਸ਼ੇ ਤੇ ਐ ਕਰਕੇ ਦੇਖਦੇ ਰਹਿਣਾ ਵੀ ਕੀ ਪ੍ਰੈਕਟਿਸ ਚੱਲਦੀ ਆ ਹਨਾ ਸਾਰੇ ਤੇ ਉਹ ਇੱਕ ਵਾਰੀ ਸਰ ਨੇ ਅੰਦਰ ਵਾੜ ਲਿਆ ਕਹਿੰਦੇ ਆ ਕਹਿੰਦੇ ਕੀ ਕਰਨਾ ਤੂੰ ਮੈਂ ਕਿਹਾ ਸਰ ਥੀਏਟਰ ਥੀਏਟਰ ਪਤਾ ਕੀ ਹੁੰਦਾ ਕਹਿੰਦਾ ਸਰ ਨਹੀਂ ਪਤਾ ਤਾਂ ਹੀ ਸਿੱਖਣਾ ਤੇ ਕਹਿੰਦੇ ਅੱਛਾ ਗੁਰੀਲਾ ਕਿੱਦਾਂ ਚੱਲਦਾ ਮੈਂ ਕਿਹਾ ਪ ਤੇ ਥੋੜਾ ਬੋਤਾ ਪਤਾ ਕੁ ਮੈਂ ਖਾਂ ਜੀ ਚੱਲ ਕਹਿੰਦੇ ਗਰੀਲਾ ਬਣ ਗਰੀਲਾ ਬਣ ਕੇ ਚੱਲ ਕੇ ਦਿਖਾ ਉਹਨਾਂ ਨੇ ਸ਼ਰਮ ਮਾਰਨੀ ਸੀ ਮੈਂ ਪਹਿਲੇ ਦਿਨ ਹੀ ਗਰੀਲਾ ਬਣ ਕੇ ਚੱਲਣ ਲੱਗ ਪਏ ਸਾਰੇ ਨਿਆਣੇ ਵੇਖਣ ਟੀਚਰ ਵੇਖਣ ਹੱਸਣ ਵੀ ਇਹ ਲੈ ਗਰੀਲਾ ਬਣ ਕੇ ਆਂਦੇ ਹਣਾ ਤੇ ਫਿਰ ਕੁਝ ਬੱਚੇ ਬਾਹਰ ਹੋਏ ਦਸ ਦੀ ਐਂਟਰੀ ਹੋ ਗਈ ਕਹਦੇ ਤੂੰ ਸਾਡਾ ਹੁਣ ਆਰਟਿਸਟ ਆਂਸ ਤੂੰ ਫਿਰ ਉਹਨਾਂ ਨੇ ਟ੍ਰੇਨਿੰਗ ਦੇਣੀ ਸ਼ੁਰੂ ਕੀਤੀ ਹੌਲੀ ਹੌਲੀ ਕਰਦੇ ਫਿਰ ਮਿਮਿਕਰੀ ਵਾਲੇ ਪਾਸੇ ਹੋਏ ਫਿਰ ਨਾਟਕ ਕਾਫੀ ਕੀਤੇ ਬਹੁਤ ਬਲੇਸਿੰਗਸ ਮਿਲੀਆਂ ਬੜੇ ਕੰਮ ਮਿਲੇ ਕਿਆ ਜੇ ਦੇਖ ਲੋ ਤਾਂ ਜੀ ਅੱਛਾ ਹੋਰ ਵੀ ਬਹੁਤ ਸਾਰੀਆਂ ਆਵਾਜ਼ਾਂ ਨੇ ਜਿਹੜੀਆਂ ਤੁਸੀਂ ਅਕਸਰ ਕੱਢਦੇ ਹੋ ਜਿਹੜੀਆਂ ਤੁਹਾਨੂੰ ਬਹੁਤ ਅੱਛੀਆਂ ਲੱਗਦੀਆਂ ਨੇ ਇੱਕ ਤਾਂ ਮੈਂ ਉਹ ਕੇਸਾਂ ਜ਼ਰੂਰ ਸੁਣਨਾ ਚਾਹੂੰਗੀ ਕਿ ਪੁਲਿਸ ਕਿੱਧਰ ਆਉਂਦੀ ਹੈ ਉਹ ਵੀ ਤੁਹਾਡੀ ਵੀਡੀਓ ਜਿਹੜੀ ਬਹੁਤ ਵਾਇਰਲ ਹੋਈ ਸੀ ਸੋਸ਼ਲ ਮੀਡੀਆ ਤੇ ਉਹ ਪਹਿਲਾਂ ਤਾਂ ਮੈਂ ਚਾਹਾਂਗੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਤੁਸੀਂ ਉਹ ਮਤਲਬ ਉਹ ਕਹਾਣੀ ਦੇ ਨਾਲ ਫਿਰ ਉਬਰੂ ਕਰਾਓ ਕਿ ਅਸਲ ਵਿੱਚ ਉਹ ਸੀਗਾ ਕੀ ਜਦੋਂ ਨਵਾਂ ਨਵਾਂ ਗਿਆ ਜੀ ਉੱਥੇ ਇੱਕ ਪੁਲਿਸ ਵਾਲੇ ਦੀ ਐਂਟਰੀ ਹੁੰਦੀ ਹੈ ਕੈਰੈਕਟਰ ਹੈ ਨਾ ਪੁਲਿਸ ਵਾਲਾ ਆਉਂਦਾ ਕਹਿੰਦਾ ਉਹ ਫੜ ਲ ਫੜੋ ਜਾਨੀ ਜਿਹੜਾ ਉਹ ਪਾ ਕੇ ਰੱਖੀਂ ਵਜਾ ਨਹੀਂ ਆਇਆ ਯਾਰ ਦੁਆਰਾ ਐਂਟਰੀ ਕਰੋ ਹਨਾ ਕਹਿੰਦੇ ਦੁਆਰੇ ਆਏ ਐਂਟਰੀ ਹਨਾ ਉਹ ਫੇਰ ਕਹਿੰਦੇ ਫਲੋ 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 ਫੇਰ ਫਿੱਕੀ ਜੀ ਐਂਟਰੀ ਹੋਈ ਤੇ ਉਹ ਮੈਂ ਹਥ ਲਾ ਕੇ ਬੈਠਾ ਨਵਾਂ ਸਟੂਡੈਂਟ ਹੈ ਨਾ ਕੁਰਸੀ ਦੇ ਸਾਈਡ ਤੇ ਕ੍ਰਾਂਤੀ ਸਰ ਬੈਠੇ ਸੀ ਐ ਉਹਨਾਂ ਨੇ ਸਟਿੱਕ ਰੱਖੀ ਹੋਈ ਸੀ ਉਹਨਾਂ ਕੋਲ ਤੇ ਉਹ ਐਂਟਰੀ ਹੁੰਦੀ ਆ ਤੇ ਮੇਰੇ ਕੋ ਰਿਹਾ ਨਹੀਂ ਗਿਆ ਮੈਂ ਖਾ ਫਲੋ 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 ਜਾਣ ਦੇ ਫਲੋ ਫਲੋ ਕੰਦੇ ਲੈ ਹੁਣ ਬਣੀ ਗੱਲ ਤੇ ਉਹ ਕਹਿੰਦੇ ਕਿਨੇ ਵਾਇ ਕਢੀ ਮੈਂ ਅਦਾਸ ਨੇ ਜੀ ਤੇ ਉਹ ਫਿਰ ਉਸਤਾਦਾ ਦਾ ਹੋਣਾ ਬੜਾ ਜ਼ਰੂਰੀ ਆ ਜੀ ਪਛਾਣ ਕਰ ਲੈਂਦੇ ਆ ਬਿਲਕੁਲ ਮੈਨੂੰ ਆਪ ਨੂੰ ਨਹੀਂ ਸੀ ਪਤਾ ਕਿ ਮੈਂ ਮਿਮਿਕਰੀ ਕਰਦਾ ਆ ਤੇ ਫਿਰ ਉਹਨਾਂ ਨੇ ਪਛਾਣ ਕੀਤੀ ਤੇ ਉਹਨਾਂ ਨੇ ਕਾਫੀ ਸਾਰੀਆਂ ਆਵਾਜ਼ਾਂ ਜਿਹੜੀਆਂ ਕਢਵਾਈਆਂ ਫਿਰ ਉਹਦੇ ਤੇ ਉਹਨਾਂ ਨੇ ਸਕ੍ਰਿਪਟਸ ਵਗੈਰਾ ਰੈਡੀ ਕੀਤੀਆਂ ਤੇ ਮਿਹਨਤ ਕਰਵਾਈ ਫਿਰ ਅਸੀਂ ਕੰਪੀਟੀਸ਼ਨਸ ਦੇ ਵਿੱਚ ਪਾਰਟਿਸਿਪੇਟ ਕੀਤਾ ਫਿਰ ਅਸੀਂ ਕਿੰਨੇ ਕੰਪੀਟੀਸ਼ਨਸ ਜਿੱਤੇ ਤੇ ਕਈ ਕੰਪੀਟੀਸ਼ਨਸ 'ਚ ਕੈਸ਼ ਪ੍ਰਾਈਜ਼ਸ ਮਿਲੇ ਕਈਆਂ ਦੇ ਵਿੱਚ ਨਾਮ ਮਿਲਿਆ ਸਰਟੀਫਿਕੇਟਸ ਮਿਲੇ ਫਿਰ ਉਹਦੇ ਬਿਹਾਫ ਤੋਂ ਸਾਨੂੰ ਅੱਗੇ ਕੰਮ ਵੀ ਮਿਲੇ ਤੇ ਇਹ ਗਾੜੀ ਸ ਬੜੀ ਇੰਟਰਸਟਿੰਗ ਚਲੋ ਮਤਲਬ ਉਸਤਾਦ ਦਾ ਹੋਣਾ ਬਹੁਤ ਜ਼ਰੂਰੀ ਹੈ ਜੀ ਲਾਈਫ 'ਚ ਉਸਤਾਦ ਬਿਨਾ ਤੁਸੀਂ ਮਤਲਬ ਤੁਹਾਡੀ ਗੱਤ ਨਹੀਂ ਜਿਵੇਂ ਗੁਰੂ ਬਿਨਾ ਗੱਤ ਨਹੀਂ ਕਹਿੰਦੇ ਨਾ ਤੇ ਉਸਤਾਦ ਤੁਹਾਨੂੰ ਸਮੇਂ ਤੋਂ ਤੇਜ਼ ਕਰ ਦਿੰਦਾ ਹੈ ਤੁਹਾਨੂੰ ਕਾਫੀ ਠੋਕਰਾਂ ਲੱਗਣ ਤੋਂ ਬਚਾ ਲੈਂਦਾ ਹੈ ਔਰ ਤੁਹਾਡੀ ਪਛਾਣ ਹੋ ਜਾਂਦੀ ਹੈ ਜਿਹੜੀ ਕਿ ਅਸੀਂ ਆਪ ਖੁਦ ਨਹੀਂ ਕਰ ਪਾਉਂਦੇ ਬਿਲਕੁਲ ਜਿਸ ਤਰ੍ਹਾਂ ਅੱਜ ਵੀ ਵੀਡੀਓਜ਼ ਵਾਇਰਲ ਹੋਣ ਤੋਂ ਬਾਅਦ ਮਾਪਿਆਂ ਦਾ ਕਿਹੋ ਜਿਹਾ ਰਿਸਪੌਂਸ ਸੀਗਾ ਪੈਰੈਂਟਸ ਦੇ ਵੱਲੋਂ ਕੀ ਸ਼ਬਦ ਸੀਗੇ ਕਿ ਉਹ ਸਪੋਰਟਿਵ ਸੀ ਜਾਂ ਫਿਰ ਮਤਲਬ ਡਾਂਟਿਆ ਉਹਨਾਂ ਨੇ ਕਿ ਮਤਲਬ ਇਹ ਕੀ ਕਰ ਰਹੇ ਆ ਕਿਵੇਂ ਕਰ ਰਹੇ ਜਿਸ ਲਈ ਕਿ ਹੁੰਦਾ ਕਿ ਜਦੋਂ ਉਹ ਸੀ ਮਤਲਬ ਸਿਕ ਫੈਮਲੀ ਸਟ ਹੁੰਦੇ ਆ ਤਾਂ ਬਹੁਤ ਰਿਸਟ੍ਰਿਕਸ਼ਨਸ ਰਿਸਟ੍ਰਿਕਸ਼ਨਸ ਵੀ ਕਹਿ ਸਕਦੇ ਆਪਣੇ ਰੂਲਸ ਨੇ ਸਾਡੀਆਂ ਫੈਮਲੀਆਂ ਦੇ ਹਨਾ ਤੇ ਉਹ ਉਹ ਚੀਜ਼ਾਂ ਕਿਵੇਂ ਫਿਰ ਟੈਕਲ ਕੀਤੀਆਂ ਤੁਸੀਂ ਹਾਂ ਆ ਬਿਲਕੁਲ ਸਹੀ ਤੁਸੀਂ ਇਹ ਸ਼ਬਦ ਨੂੰ ਯੂਜ਼ ਕੀਤਾ ਕਿ ਰੈਸਟ੍ਰਿਕਸ਼ਨਸ ਨਹੀਂ ਕਿ ਸਾਡੇ ਆਪਣੇ ਅਸੂਲ ਹੁੰਦੇ ਆ ਹਨਾ ਕਿ ਇੱਕ ਸੁਚੱਜੀ ਜੀਵਨ ਜਾਂਚ ਕਿਵੇਂ ਕਰਨੀ ਆ ਜੀ ਮੈਨੂੰ ਲੱਗਦਾ ਹੁੰਦਾ ਕਿ ਗੁਰੂ ਨਾਨਕ ਸਾਹਿਬ ਦਾ ਜਿਹੜਾ ਫਲਸਫਾ ਹੈ ਨਾ ਜਿੰਨੀ ਆਜ਼ਾਦੀ ਇੱਥੇ ਉਨੀ ਕਿਤੇ ਵੀ ਨਹੀਂ ਹੈਨਾ ਇੱਕ ਗੁਰਸੇ ਕੀ ਨਹੀਂ ਕਰ ਸਕਦਾ ਹਰ ਇੱਕ ਚੀਜ਼ ਕਰ ਸਕਦਾ ਇਫ ਯੂ ਵਾਂਟ ਟੂ ਬੀ ਅ ਲਿਮਿਟ ਅਨਲਿਮਿਟਿਡ ਯੂ ਸ਼ੁਡ ਹੈਵ ਲਿਮਿਟਸ ਤੁਹਾਡੇ ਕੋਲ ਲਿਮਿਟਸ ਹੋਂ ਨਦੀ ਇੱਕ ਵਹਿੰਦੀ ਆ ਹਨਾ ਤੇ ਉਹਦੇ ਜੇ ਕਿਨਾਰੇ ਨਹੀਂ ਹੋਣਗੇ ਤੇ ਉਹ ਬਾੜੀ ਆ ਜਾਗੀ किनारे ਹੈਗੇ ਆ ਤੇ ਨਦੀ ਹੈ ਤੇ ਨਦੀ ਸੋਹਣੀ ਲੱਗਦੀ ਦੇਖਣ ਨੂੰ ਇਸੇ ਤਰੀਕੇ ਨਾਲ ਜਦੋਂ ਇੱਕ ਸਟੂਡੈਂਟ ਜਾਂ ਇੱਕ ਸਿਕਸ ਸਟੂਡੈਂਟ ਜਦੋਂ ਆਪਣੀ ਲਾਈਫ ਨੂੰ ਅੱਗੇ ਵਧਾਉਂਦਾ ਹੈ ਚੱਲਦਾ ਹੈ ਉਹਦੀ ਲਾਈਫ 'ਚ ਜੋ ਮਰਜੀ ਆਂਦਾ ਉਹਨੂੰ ਸਹੀ ਤਰੀਕੇ ਨਾਲ ਅਗਰ ਕੀਤਾ ਜਾਵੇ ਤੇ ਸਮਾਜ ਵੱਲੋਂ ਬਲੇਸਿੰਗਸ ਹੀ ਮਿਲਦੀਆਂ ਸਾਰਿਆਂ ਵੱਲੋਂ ਬਲੇਸਿੰਗਸ ਮਿਲਦੀਆਂ ਮੈਨੂੰ ਮੇਰੇ ਟੀਚਰ ਨੇ ਕਿਹਾ ਸੀ ਕਹਿੰਦੇ ਜੇ ਤੂੰ ਨਾਟਕ ਕਰਨਾ ਨਾ ਕਹਿੰਦੇ ਵੀ ਤੂੰ ਮੁ슬림 ਕਿਰਦਾਰ ਕਰਨਾ ਹੈ ਤੇ ਇਦਾਂ ਕਰਕੇ ਤੂੰ ਮਤਲਬ ਪਿੱਛੇ ਕੇਸ ਐ ਕਰਕੇ ਬੰਨਣੇ ਆ ਇਦਾਂ ਕਰਨਾ ਹੈ ਤੇ ਮੈਂ ਤਾਂ ਸਰ ਵੀ ਔਖਾ ਕਿਉਂਕਿ ਮੇਰੀ ਸੋਚ ਉਹ ਤੋਂ ਕੁਝ ਹੋਰ ਸੀ ਮੈਂ ਪੰਜ ਪੈਰਕਲੋ ਇਜਾਜ਼ਤ ਲਈ ਤੇ ਪੰਜ ਪੈਰ ਨੇ ਕਿਹਾ ਭਾਈ ਕਿ ਜਿਹੜੇ ਤੇਰੇ ਕੇਸ ਆ ਜਿਹੜੀਆਂ ਚਾਰ ਬੱਜਰ ਕਰਤਾ ਉਹ ਨਹੀਂ ਕਰਨੀਆਂ ਬਾਕੀ ਜੋ ਤੁਹਾਡੇ ਕਰਤਾ ਤੁਸੀਂ ਉਹ ਕਰੋ ਤੇ ਸਰਨੇ ਮੈਨੂੰ ਮੋੜਿਆ ਉਹ ਤੋਂ ਫੜ ਕੇ ਨਾ ਲੱਕੀ ਸਰਨੇ ਕਹਿੰਦੇ ਤੂੰ ਅੱਜ ਮੇਰੀ ਗੱਲ ਪੱਲੇ ਬੰਨ ਲਾ ਜੇ ਤੂੰ ਅੱਜ ਇਹ ਨਾਟਕ ਕਰ ਲਿਆ ਸ਼ਿੱਦਤ ਨਾਲ ਕੀਤਾ ਇਹਦਾ ਸੁਨੇਹਾ ਬਹੁਤ ਵਧੀਆ ਜਾਏਗਾ ਲੋਕਾਂ ਨੂੰ ਜਿਹੜੇ ਲੋਕਾਂ ਤੋਂ ਡਰਦਾ ਹੈ ਨਾ ਉਹਨਾਂ ਲੋਕਾਂ ਨੇ ਤੈਨੂੰ ਮੋੜਿਆਂ ਤੇ ਚੜ ਕੇ ਤੇਰੀ ਪ੍ਰੋਮੋਸ਼ਨਸ ਕਰਨੀਆਂ ਨੇ ਤੇ ਤੈਨੂੰ ਸ਼ਾਬਾਸ਼ੀ ਦੇਣਗੇ ਅਜੋ ਵੀ ਚੀਜ਼ ਹੋ ਰਹੀ ਹੈ ਤੇ ਉਹ ਬੜੀ ਕਮਾਲ ਦੀ ਚੀਜ਼ ਆ ਸੀ ਉਹ ਨੈਸ਼ਨਲ ਜਿੱਤੇ ਸੀ ਨਾਟਕ ਤੇ ਉਸ ਤੋਂ ਬਾਅਦ ਫਿਰ ਚਾਲ ਸੋ ਚਾਲ ਕਾਫੀ ਨਾਟਕੀ ਟਿਫੇ ਅਸੀਂ ਟੀਕਰੀ ਬਾਰਡਰ ਤੇ ਵੀ ਇੱਕ ਨਾਟਕ ਖੇਡ ਗਏ ਤੇ ਮਤਲਬ ਕਿਸਾਨੀ ਮੋਰਚੇ ਦੇ ਵਿੱਚ ਤੇ ਉੱਥੇ ਵੀ ਬਹੁਤ ਸਾਰੀਆਂ ਬਲੇਸਿੰਗਸ ਮਿਲੀਆਂ ਮਤਲਬ ਇਹ ਇੱਕ ਮਿਥ ਹੈ ਜੀ ਕਿ ਗੁਰਸਿੱਖ ਜਿਹੜੇ ਆ ਖਾਸ ਕਰਕੇ ਜਿਹੜੇ ਅੰਮ੍ਰਿਤਧਾਰੀ ਆ ਵੀ ਉਹ ਆ ਨਹੀਂ ਕਰ ਸਕਦੇ ਉਹ ਨਹੀਂ ਕਰ ਸਕਦੇ ਸਭ ਕੁਝ ਕਰ ਸਕਦੇ ਆ ਤੇ ਗੋਰ ਸਿੱਖ ਦਾ ਔਰ ਜਿਹੜਾ ਇੱਕ ਪਰਮੇਸ਼ਰ ਨੂੰ ਮੰਨਣ ਵਾਲਾ ਬੰਦਾ ਹੈ ਉਹਦਾ ਮੇਨ ਜਿਹੜਾ ਮਕਸਦ ਹੁੰਦਾ ਹੈ ਜੀ ਉਹਦਾ ਰੱਬ ਬਣਨਾ ਹੀ ਹੁੰਦਾ ਹੈ ਬਿਲਕੁਲ ਦੁਨੀਆਂ ਤੋਂ ਤਾਂ ਹੀ ਰੱਬ ਹੀ ਬਣਨ ਆਇਆ ਬਾਕੀ ਦੁਨਿਆਵੀ ਕੰਮ ਤਾਂ ਹੁੰਦੇ ਨੇ ਉਹ ਵੀ ਸਮ ਟਾਈਮਸ ਜ਼ਰੂਰੀ ਹੋ ਜਾਂਦੇ ਕਰਨੇ ਪਰ ਉਹਦੇ ਵਿੱਚ ਅਗਰ ਤੁਹਾਨੂੰ ਤੁਹਾਡੇ ਕੋਚ ਤੁਹਾਡੇ ਨਾਲ ਖੜੇ ਨੇ ਤੁਹਾਨੂੰ ਗਾਈਡ ਕਰਨ ਵਾਲੇ ਤੇ ਕਮਾਲੀ ਹੋ ਜਾਂਦੀ ਹੈ ਜੀ ਅੱਛਾ ਕਿਸਾਨੀ ਸੰਘਰਸ਼ ਦੀਆਂ ਜੇ ਆਪਾਂ ਗੱਲ ਕਰੀਏ ਉਦੋਂ ਵੀ ਤੁਹਾਡੀਆਂ ਵੀਡੀਓਜ਼ ਬਹੁਤ ਵਾਇਰਲ ਹੋ ਰਹੀ ਸੀ ਬਾਬਿਆਂ ਨੂੰ ਕਨਵਰ ਕਰੇ ਵਾਲ ਬਣ ਕੇ ਤੁਸੀਂ ਬੜਾ ਮਤਲਬ ਆਨੰਦਿਤ ਕੀਤਾ ਤਾਂ ਮੈਂ ਚਾਹੁੰਨੀ ਉਹੀ ਕੈਰੇਕਟਰ ਇੱਕ ਵਾਰ ਫਿਰ ਤੋਂ ਕੈਮਰਾ ਸਾਹਮਣੇ ਵੀ ਨਿਕਲ ਕੇ ਬਾਹਰ ਆਉਣਾ ਚਾਹੀਦਾ ਹਾਂ ਹਾਂਜੀ ਲੋ ਜੀ ਅਸੀਂ ਹੁਣ ਆਪਣਾ ਜਿਹੜਾ ਰੋਲ ਹੈ ਉਹ ਆਪਾਂ ਸਵਿਚ ਕਰਨ ਲੱਗੇ ਆਂ ਇੱਕਦਮ ਸਾਡੇ ਉਸਤਾਦਾਂ ਨੇ ਕਿਹਾ ਕਿ ਜਿਹੜਾ ਤੁਹਾਡਾ ਸੁਭਾਅ ਹੈ ਨਾ ਨੈਚੁਰਲ ਤੋਂ ਇੱਕਦਮ ਜਦੋਂ ਨਾਟਕੀ ਰੂਪਾਂਤਰਨ ਦੇ ਵਿੱਚ ਜਾਣਾ ਚੇਂਜ ਹੋ ਜਾਣਾ ਜੀ ਲਾਵੇ ਬਾਬਾ ਜੇ ਦਾਦਾ ਕਹਿੰਦੇ ਸੀ ਕਿ ਦਜੋ ਸਰਕਾਬ ਟੀਵੀ ਕੋਲੋਂ ਜਾਣਾ ਨਾ ਤੇ ਆਪਣਾ ਸਾਟ ਸੈਟ ਕਰ ਲੈਣਾ ਲਾਵੇ ਬਾਬਾ ਉਹਦਾ ਫਿਰ ਸਾਨੂੰ ਟੰਗ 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 ਜੀ ਮੈਨੂੰ ਲੱਗਦਾ ਕਿਸੇ ਸਟੇਜ ਤੇ ਅਗਰ ਤੁਹਾਨੂੰ ਲੈ ਜਾਈਏ ਉਥੇ ਸਾਜਾਂ ਦੀ ਲੋਡ ਨਹੀਂ ਸਿੰਗਰ ਦੇ ਨਾਲ ਤੁਸੀਂ ਆਪ ਹੀ ਇਹ ਸਾਰੇ ਰੋਲ ਜਿਹੜੇ ਨੇ ਪਲੇ ਕਰ ਦਿੰਨੇ ਹਨਾ ਅੱਛਾ ਅਸਲ ਜ਼ਿੰਦਗੀ ਦੇ ਵਿੱਚ ਵੀ ਕੁਝ ਅਜਿਹੇ ਕਿਰਦਾਰ ਹੈ ਤੁਹਾਡਾ ਜਾਂ ਫਿਰ ਅਸਲ ਜ਼ਿੰਦਗੀ 'ਚ ਥੋੜਾ ਪੋਤਾ ਸੀਰੀਅਸ ਰਹਿੰਦੇ ਹੋ ਆ ਨਹੀਂ ਆਰਟਿਸਟ ਤੁਸੀਂ ਜਿਹੜਾ ਵੀ ਦੇਖ ਲੋਗੇ ਉਹਦੀ ਅਸਲ ਰੀਲ ਤੇ ਰੀਅਲ ਜ਼ਿੰਦਗੀ 'ਚ ਫਰਕ ਹੁੰਦਾ ਬਹੁਤ ਕਰਕੇ ਤੇ ਕਈ ਲੋਕ ਜੱਜ ਕਰ ਲੈਂਦੇ ਸਾਨੂੰ ਕਹਿੰਦੇ ਤੂੰ ਭਾਈ ਇਹਦਾ ਤਾਂ ਹੀ ਹੋਏਗਾ ਹਨਾ ਪਰ ਨਹੀਂ ਤੁਸੀਂ ਜੱਜ ਨਹੀਂ ਕਰ ਸਕਦੇ ਕਿਸੇ ਨੂੰ ਕਿਉਂਕਿ ਆਬਜ਼ਰਵੇਸ਼ਨ ਜਿਹੜੀ ਹੁੰਦੀ ਆ ਉਹ ਸੰਜੀਦਗੀ ਦੇ ਵਿੱਚ ਹੀ ਹੁੰਦੀ ਆ ਤੁਸੀਂ ਸ਼ਾਂਤ ਬੈਠੇ ਹੋ ਤੇ ਤੁਸੀਂ ਕਿਸੇ ਚੀਜ਼ ਨੂੰ ਆਬਜ਼ਰਵ ਕਰ ਰਹੇ ਹੋ ਤੇ ਕਈਆਂ ਦਾ ਆਬਜ਼ਰਵ ਕਰਨ ਦਾ ਤਰੀਕਾ ਅਲੱਗ-ਅਲੱਗ ਹੁੰਦਾ ਕਈ ਆਈਸ ਕਲੋਜ਼ ਕਰਕੇ ਕਰਦੇ ਆ ਕਈ ਉਹਨੂੰ ਦੇਖ ਕੇ ਕਰਦੇ ਆ ਕਈ ਉਹਨੂੰ ਸਪਰਸ਼ ਕਰਕੇ ਕਰਦੇ ਆ ਤੇ ਉਹ ਤੁਸੀਂ ਸੀਰੀਅਸ ਹੋਵੋਗੇ ਤਾਂ ਹੀ ਹੋਏਗਾ ਹਨਾ ਤੇ ਸਾਡੇ ਕੋਸਾਵਾ ਨੇ ਸਾਨੂੰ ਅਕਸਰ ਸਿਖਾਇਆ ਇਹ ਅਸਲ 'ਚ ਪਬਲਿਕ ਨੂੰ ਸਾਡੇ ਕੋਲ ਸਾਹਿਬ ਕਹਿੰਦੇ ਹੁੰਦੇ ਇਹ ਕਹਿੰਦੇ ਵੀ ਧਿਆਨ ਖਿੱਚਣਾ ਵੀ ਕਾਰਟਿਸਟ ਦਾ ਫਰਜ ਹੈ ਤੇ ਧਿਆਨ ਖਿੱਚ ਕੇ ਤੁਸੀਂ ਕੀ ਪਰੋਸ ਰਹੇ ਹੋ ਇਹ ਉਸ ਤੋਂ ਵੱਡਾ ਤੁਹਾਡਾ ਇਹ ਇੱਕ ਵੱਡੀ ਜ਼ਿੰਮੇਵਾਰੀ ਆ ਆਰਟਿਸਟ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ ਕਨਵਰ ਗਰੀਵਾਲ ਸਾਹਿਬ ਬੜੀ ਵਧੀਆ ਗੱਲ ਕਹਿੰਦੇ ਵੀ ਅਸੀਂ ਥੋੜੇ ਦਿਨ ਪਹਿਲਾਂ ਇੰਟਰਵਿਊ ਦੇ ਵਿੱਚ ਕਹਿੰਦੇ ਕਾਰਟਿਸਟ ਦਾ ਫਰਜ ਕੀ ਆ ਆਰਟਿਸਟ ਦਾ ਫਰਜ ਹੈ ਫਰਜ ਹੈ ਲੋਕਾਂ ਨੂੰ ਦੁੱਧ ਦੇਣਾ ਲੋਕਾਂ ਨੂੰ ਪਨੀਰ ਦੇਣਾ ਤਾਂ ਕਿ ਉਹਨਾਂ ਦੀ ਸਿਹਤ ਬਣੇ ਕਹਿੰਦੇ ਅੱਜ ਕੱਲ ਜੋ ਮੈਂ ਦੇਖ ਰਿਹਾ ਕਹਿੰਦੇ ਬਹੁਤ ਸਾਰੇ ਆਰਟਿਸਟ ਲੋਕਾਂ ਨੂੰ ਜ਼ਹਿਰ ਪਰੋਸ ਰਹੇ ਤੇ ਜ਼ਿੰਮੇਵਾਰੀ ਹੁੰਦੀ ਏ ਇੱਕ ਆਰਟਿਸਟ ਦੀ ਕਿ ਜੋ ਤੁਸੀਂ ਅਬਜ਼ਰਵ ਕੀਤਾ ਸਹੀ ਢੰਗ ਨਾਲ ਤੁਸੀਂ ਲੋਕਾਂ ਦਾ ਧਿਆਨ ਖਿੱਚਿਆ ਧਿਆਨ ਖਿੱਚਣ ਤੋਂ ਬਾਅਦ ਤੁਸੀਂ ਕੀ ਪ੍ਰੋਸ ਕਰ ਰਹੇ ਹੋ ਉਹਦਾ ਤੁਹਾਨੂੰ ਫਲ ਵੀ ਜ਼ਰੂਰ ਮਿਲੇਗਾ ਤੇ ਆਰਟਿਸਟਾਂ ਨੂੰ ਉਹਦਾ ਮੁੜ ਕੇ ਮਿਲਦਾ ਫਲ ਇਹ ਕਿਉਂਕਿ ਮਾਪਿਆਂ ਦੇ ਬੱਚੇ ਨੇ ਤੁਹਾਨੂੰ ਦੇਖ ਰਹੇ ਨੇ ਫਾਲੋ ਕਰ ਰਹੇ ਨੇ ਉਹ ਕਿੱਧਰ ਜਾਣਗੇ ਇੱਕ ਆਰਟਿਸਟ ਦੇ ਬੜੇ ਵੱਡੇ ਫਰਜ਼ ਹੈ ਜੀ ਜਰਵਰ ਜੀ ਆਪਣਾ ਫਿਊਚਰ ਕਿਵੇਂ ਤੁਸੀਂ ਦੇਖਦੇ ਹੋ ਜਿਵੇਂ ਹੁਣੇ ਤੁਸੀਂ ਜ਼ਹਿਰ ਵਾਲੀ ਗੱਲ ਕਹੀ ਹੈ ਦੇਖਿਆ ਜਾਈਏ ਤਾਂ ਵਾਕਈ ਗੱਲ ਇਹ ਸਮਾਜ ਦਾ ਕੌੜਾ ਸੱਚ ਹੈ ਕਿ ਜਿਨ੍ਹਾਂ ਦੇ ਵਿੱਚ ਹੁਨਰ ਹੈ ਜਿਨ੍ਹਾਂ ਦੇ ਵਿੱਚ ਕਲਾ ਉਹ ਵਿਚਾਰੇ ਵੇਲੇ ਨੇ ਤੇ ਜਿਹੜੇ ਮਤਲਬ ਮੰਦਬੁੱਧੀ ਲੋਕ ਨੇ ਕਹੀ ਇਹੋ ਜੇ ਨੇ ਮਤਲਬ ਸੌਰੀ ਮੈਂ ਇਹ ਸ਼ਬਦ استعمال ਕਰ ਰਹੀ ਹਾਂ ਬੜੇ ਸਾਰੇ ਲੋਕ ਇਦਾਂ ਦੇ ਨਹੀਂ ਜਿਹੜੇ ਅੱਜ ਕੱਲ੍ਹ ਚੜ੍ਹਾਈ ਕਰ ਰਹੇ ਨੇ ਤਾਂ ਆਪਣਾ ਫਿਊਚਰ ਜਿਹੜਾ ਤੁਸੀਂ ਕਿਵੇਂ ਵੇਖਦੇ ਹੋ ਇੰਨੀ ਕਲਾ ਐ ਇੰਨੀ ਤਿਆਰੀ ਕੀਤੀ ਐ ਨੇ ਕੰਪੀਟੀਸ਼ਨ ਜਿੱਤੇ ਨੇ ਕਿਵੇਂ ਦਾ ਫਿਊਚਰ ਦੇਖਦੇ ਹੋ ਕਿ ਜ਼ੁਰਾਵਰ ਸਿੰਘ ਅੱਗੇ ਜਾ ਕੇ ਕਿਹੋ ਜਿਹਾ ਕੈਰੇਕਟਰ ਹੋਏਗਾ ਮੈਨੂੰ ਲੱਗਦਾ ਥੀਏਟਰ ਇੱਕ ਬਾਹ ਕਮਾਲ ਇੱਕ ਕਲਾ ਆ ਬਹੁਤ ਜ਼ਬਰਦਸਤ ਕਲਾ ਆ ਥੀਏਟਰ ਵਾਲੇ ਜਿਹੜੇ ਮੇਰੇ ਸਾਥੀ ਦੇਖਦੇ ਹੋਣਗੇ ਜਾਂ ਜਿਹੜੇ ਆਪਣੇ ਜਿੰਨੇ ਵੀ ਫਾਲੋਅਰਸ ਨੇ ਜਿੰਨੇ ਵੀ ਦਰਸ਼ਕ ਨੇ ਦੇਖ ਰਿਆ ਥੀਏਟਰ ਬਾਗਮਾਲ ਕਲਾ ਥੀਏਟਰ ਇੱਕ ਐਸੀ ਕਲਾ ਹੈ ਕਿ ਤੁਸੀਂ ਘਰ ਵਿੱਚ ਐਕਸਪ੍ਰੈਸ਼ਨ ਸਾਰੇ ਨਹੀਂ ਦੇ ਸਕਦੇ ਤੁਹਾਨੂੰ ਕੋਈ ਨਾ ਕੋਈ ਰੋਕ ਦੇ ਕੋਈ ਉੱਚੀ ਨਾ ਬੋਲ ਹੌਲੀ ਬੋਲ ਐ ਨਾ ਕਰ ਉਹ ਨਾ ਕਰ ਥੀਏਟਰ ਜ ਆਉਂਦਿਆ ਸਾਡੀ ਪਹਿਲੀ ਐਕਸਰਸਾਈਜ਼ ਸੀ ਕੋਚ ਸਾਹਿਬ ਕਹਿੰਦੇ ਚੀਕਾ ਮਾਰੋ ਚੀਕਾ ਕਹਿੰਦੇ ਹਾਂ ਚੀਕਾ ਮਾਰੋ ਮਾਰੋ ਉਹ ਚੀਕਾ ਮਾਰਿਆ ਉਜੀ ਜੀ ਫਿਰ ਕਹਿੰਦੇ ਉੱਚੀ ਉੱਚੀ ਹੱਸੋ ਫਿਰ ਉੱਚੀ ਉੱਚੀ ਹੱਸੇ ਉਹ ਕਹਿੰਦੇ ਮੰਕੀ ਬਣ ਜਾਓ ਗੁਰਿੱਲੇ ਬਣ ਜਾਓ ਐ ਮਤਲਬ ਤੁਹਾਡੀ ਅੰਦਰ ਦੀ ਜਿੰਨੀ ਉਹ ਇੱਕ ਹੁੰਦੀ ਹੈ ਨਾ ਕਿ ਐਂਜ਼ਾਈਟیز ਵਗੈਰਾ ਜੋ ਵੀ ਸਾਰੀਆਂ ਬਾਹਰ ਉਖਾੜ ਕੇ ਮਾਰੀਆਂ ਕੋਚ ਨੇ ਕਹਿੰਦੇ ਹੁਣ ਨਿਕਲ ਗਿਆ ਕਹਿੰਦੇ ਹੁਣ ਸੀਰੀਅਸ ਹੋ ਜਾਓ ਮਤਲਬ ਇਹ ਐਕਸਰਸਾਈਜ਼ ਕਰਵਾਈ ਜਾਂਦੀ ਹੈ ਤੇ ਥੀਏਟਰ ਇੱਕ ਐਸੀ ਚੀਜ਼ ਆ ਕਿ ਤੁਹਾਡਾ ਕੌਨਫੀਡੈਂਸ ਲੈਵਲ ਇੰਨਾ ਹੋ ਜ਼ਿਆਦਾ ਬਿਲਟ ਹੋ ਜਾਂਦਾ ਮੈਨੂੰ ਯਾਦ ਆਦਾ ਕਿ ਮੈਂ ਕਿਸੇ ਚੈਨਲ ਦੇ ਵਿੱਚ ਮੈਨੂੰ ਕਿਸੇ ਨੇ ਕਿਹਾ ਕਿ ਤੁਸੀਂ ਜਾ ਕੇ ਇੰਟਰਵਿਊ ਦੇ ਕੇ ਆਓ ਪਤਰਕਾਰ ਬਣਨ ਲਈ ਮੈਂ ਕਿਹਾ ਮੇਰੇ ਕੋਲ ਤਾਂ ਭਾਈ ਕੋਰਸ ਹੀ ਨਹੀਂ ਹੈਗਾ BJMC ਹਨਾ ਮੈਂ ਨਾਨ ਮੈਡੀਕਲ ਦਾ ਸਟੂਡੈਂਟ ਆ ਕਹਿੰਦੇ ਨਹੀਂ ਤੂੰ ਜਾ ਮੈਂ ਗਿਆ ਜਿਹੜੇ ਉਹਨਾਂ ਦੇ ਫਾਊਂਡਰ ਸੀਗੇ ਚੈਨਲ ਦੇ ਕਹਿੰਦਾ ਕੀ ਹੁੰਦਾ ਮੈਂ ਕਰਕੇ ਦਿਖਾਤਾ ਕਦੇ ਕੌਨਫੀਡੈਂਸ ਹੈਗਾ ਮੈਂ ਕਿਹਾ ਸਿਰ ਸਰਟੀਫਿਕੇਟ ਚਾਹੀਦੇ ਕਹਦਾ ਨਾ ਸਰਟੀਫਿਕੇਟ ਨੂੰ ਮੈਂ ਕਿ ਚਾਰ ਪਾਣਾ ਕਹਦਾ ਤੂੰ ਚੁੱਪ ਕਰਕੇ ਖਬਰਾਂ ਪੜ ਉਹ ਕਿੰਨੇ ਮਹੀਨੇ ਉੱਥੇ ਖਬਰਾਂ ਪੜਦੇ ਰਹੇ ਤੇ ਫਿਰ ਮੈਨੂੰ ਹੈਰਾਨੀ ਹੁੰਦੀ ਹੈ ਕਿ ਮੈਂ ਥੀਏਟਰ ਦਾ ਟੀਚਰ ਵੀ ਬਣ ਗਿਆ ਜਦ ਕਿ ਮੇਰੇ ਕੋਲ ਥੀਏਟਰ ਦਾ ਕੋਈ ਸਰਟੀਫਿਕੇਟ ਨਹੀਂ ਕੁਝ ਨਹੀਂ ਅਸੀਂ ਟੀਚਿੰਗ ਵੀ ਕੀਤੀ ਆ ਹੁਣ ਸਕੂਲਾਂ ਚ ਕਾਲਜੇਸ ਦੇ ਵਿੱਚ ਜਾ ਕੇ ਅਸੀਂ ਕਰਵਾ ਰਹੇ ਹਾਂ ਕੌਨਫੀਡੈਂਸ ਜਿਹੜਾ ਤੁਹਾਨੂੰ ਤੁਹਾਡਾ ਉਸਤਾਦ ਦਿੰਦਾ ਤੁਹਾਡੀ ਸਟੇਜ ਦਿੰਦੀ ਔਰ ਮੈਨੂੰ ਲੱਗਦਾ ਥੀਏਟਰ ਤੋਂ ਜ਼ਿਆਦਾ ਕੌਨਫੀਡੈਂਸ ਮੇਰੀ ਨੌਲੇਜ ਨਹੀਂ ਆਸ ਤੱਕ ਹੈਗਾ ਹਾਂ ਇਹ ਕਹਿ ਸਕਦੇ ਹਾਂ ਥੀਏਟਰ ਦੀ ਮਾਂ 뮤직 ਹੈ ਹੁਣ ਸਾਡਾ ਮਕਸਦ ਇਹੀ ਆ ਕਿ ਅਸੀਂ ਵਾਤ ਤੋਂ ਵਾਤ ਬੱਚਿਆਂ ਨੂੰ ਜੋੜ ਰਹੇ ਹਾਂ ਕਿ ਬੱਚੇ ਕਲਾ ਦੇ ਨਾਲ ਜੁੜਨ ਤਾਂ ਕਿ ਐਂਜ਼ਾਈਟੀ ਡਿਪਰੈਸ਼ਨ ਤੋਂ ਦੂਰ ਰਹਿ ਸਕਣ ਆ ਚੀਜ਼ ਹੈ ਜੀ ਜੀ ਬਹੁਤ ਬਹੁਤ ਧੰਨਵਾਦ ਸੋ ਬਿਲਕੁਲ ਏਸਨ ਜ਼ਰਾਵਰ ਸਿੰਘ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਤੇ ਜਿੱਥੇ ਕੀ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦੀਆਂ ਵੀਡੀਓਜ਼ ਵਾਇਰਲ ਹੋਈਆਂ ਨੇ ਉੱਥੇ ਹੁਣ ਇਹਨਾਂ ਨੇ ਇਹ ਬੀੜਾ ਚੁੱਕਿਆ ਹੈ ਕਿ ਜਿੰਨੀ ਵੀ ਨੌਜਵਾਨ ਪੀੜ੍ਹੀ ਹੈ ਜਿਨ੍ਹਾਂ ਨੇ ਵੀ ਹੁਣ ਆਉਣ ਵਾਲੇ ਬੱਚੇ ਨੇ ਉਹਨਾਂ ਨੂੰ ਕਲਾ ਦੇ ਨਾਲ ਜੋੜਨਗੇ ਕਿਉਂਕਿ ਜੇਕਰ ਅੱਜ ਦੀ ਗੱਲ ਕਰੀਏ ਤਾਂ smartphones ਤੋਂ ਹੀ ਸਾਨੂੰ ਜਿਹੜੀ ਹੈ ਉਹ ਵੇਲ ਲਈ ਹੈ ਹਰ ਇੱਕ ਬੰਦਾ ਘਰ ਦੇ ਵਿੱਚ ਜੇਕਰ 7 ਜੀ ਹਾਂ ਤਾਂ ਸੱਤਾ ਕੋਲ ਆਪਣੇ ਅਲੱਗ-ਅਲੱਗ ਫੋਨ ਨੇ ਤਾਂ ਫੋਨਾਂ ਦੇ ਉੱਤੇ ਅਸੀਂ ਜ਼ਿਆਦਾ ਧਿਆਨ ਦਿੰਦੇ ਆ ਪਰਿਵਾਰ ਦੇ ਵਿੱਚ ਵੀ ਕਟ ਸਮਦਰ ਨੇ ਤਾਂ ਕਲਾ ਇੱਕ ਅਜਿਹੀ ਚੀਜ਼ ਹੈ ਜਿਹੜੀ ਕਿ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਅਸਲ ਮਕਸਦ ਦੇ ਨਾਲ ਜਾਣੂ ਕਰਵਾਉਂਦੀ ਹੈ ਬਾਕੀ ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਦੇਖਦੇ ਹੋ ਬਹੁਤ ਸਾਰੀਆਂ ਵੀਡੀਓਜ਼ ਨੂੰ ਸ਼ੇਅਰ ਵੀ ਕਰਦੇ ਹੋ ਤੇ ਇਸ ਨੌਜਵਾਨ ਦੀ ਜੋ ਇਹ ਆਵਾਜ਼ ਇਹਨਾਂ ਨੇ ਨਰਸਿੰਘੇ ਜੀ ਦੀ ਕੱਢ ਕੇ ਸੁਣਾਈ ਹੈ ਜਾਂ ਫਿਰ ਜੋ ਇਹਨਾਂ ਦੀ ਕਲਾ ਹੈ ਉਸ ਉਸ ਦੀ ਵੀ ਹੌਸਲਾ ਵਧਾਈ ਕਰਨ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਫਿਲਹਾਲ ਕੈਮਰਾ ਪਰਸਨ ਸਾਈਲਨ ਮਨਪ੍ਰਤ ਕੋਰ ਸੁਰਖਾਦ ਮੀਡੀਆ ਜਲੰਧਰ